RTO ਦਫ਼ਤਰ ਵੱਲੋਂ ਜ਼ਿਲ੍ਹਾ ਮੋਹਾਲੀ ਟਰੱਕ ਆਪਰੇਟਰਾਂ ਦੇ ਕੰਮ ਕਾਗਜ਼ਾਤ ਕੰਮ ਪੂਰੇ ਨਾ ਹੋਣ ਕਾਰਨ ਦੁਖੀ ਹੋਏ ਪਏ ਹਨ, ਜਿਨ੍ਹਾਂ ਨੇ ਚੇਤਾਵਨੀ ਦਿੱਤੀ ਹੈ ਕਿ ਅਸੀਂ ਆਪਣੀਆਂ ਚਾਬੀਆਂ RTO ਦਫ਼ਤਰ ਰੋਪੜ ਵਿਖੇ ਸੌਂਪ ਦਿਆਂਗੇ, ਕਿਉਂਕਿ ਸਾਡੀਆਂ ਗੱਡੀਆਂ ਖੜੀਆਂ ਨੇ ਤੇ ਹਿਮਾਚਲ ਦੀਆਂ ਗੱਡੀਆਂ ਸੜਕਾਂ ਉੱਪਰ ਦੌੜ ਰਹੀਆਂ ਨੇ, ਕਿ ਸਾਡੇ ਖਰਚੇ ਵੀ ਪੂਰੇ ਨਹੀਂ ਹੋ ਰਹੇ ਤੇ ਕਿਸ਼ਤਾਂ ਵੀ ਪੂਰੀਆਂ ਨਹੀਂ ਹੋ ਰਹੀਆਂ, ਜਿਸ ਕਾਰਨ ਸਾਨੂੰ ਕੰਮ ਕਰਾਉਣ ਲਈ ਮੋਹਾਲੀ ਜਾਣਾ ਪੈਂਦਾ ਹੈ, ਜਿੱਥੇ ਵੀ ਸਾਡੇ ਕੰਮ ਨਹੀਂ ਹੁੰਦੇ। ਆਹ ਤੁਹਾਨੂੰ ਸੁਣਾਉਂਦੇ ਹਾਂ ਯੂਨੀਅਨ ਦੇ ਆਗੂ ਇਸ ਸੰਬੰਧੀ ਕੀ ਜਾਣਕਾਰੀ ਦੇ ਰਹੇ ਨੇ।
ਪਰੇਸ਼ਾਨੀ ਜੀ ਇੱਕ ਹੋਵੇ ਤਾਂ ਦੱਸੀਏ, ਪਰੇਸ਼ਾਨੀਆਂ ਹੀ ਪਰੇਸ਼ਾਨੀਆਂ ਏ। ਟਰਾਂਸਪੋਰਟ ਦਾ ਜਿਹੜਾ ਸਾਡਾ ਧੰਦਾ ਏ, ਖਾਸ ਕਰਕੇ ਜਿਹੜੇ ਪੰਜਾਬ ਦਾ, ਉਹਦੇ ਵਿੱਚ ਵੀ ਸਾਡਾ ਰੋਪੜ ਜ਼ਿਲ੍ਹਾ, ਪਹਿਲਾਂ ਸਾਨੂੰ ਚੱਕ ਕੇ ਨਹੀਂ ਮੋਹਾਲੀ ਪਾਤਾ, ਕਿਸੇ ਨੇ ਨਹੀਂ ਸਾਡੀ ਬਾਂਹ ਫੜੀ। ਉੱਤੇ ਬਾਅਦ ਚਲੋ ਹੁਣ ਕਰ ਕੁੱਤਰ ਕੇ ਕਹਿੰਦੇ ਇੱਥੇ ਫੇਰ ਸਾਡਾ ਕੰਮ ਆ ਗਿਆ। ਪਰ ਜਿਹੜੇ ਕਾਗਜ਼ ਆ, ਇੱਕ ਇੱਕ ਵੀ ਕਾਗਜ਼ ਦੀ ਮੈਂ ਗੱਲ ਕਰਦਾ, ਜਿਹੜੀ ਇੱਕ ਹੁੰਦਾ ਵੀ ਪਰਮਿਟ 'ਚ ਕੋਈ ਇਸ਼ੂ ਆ ਗਿਆ ਵੀ ਚਲੋ ਕੋਈ ਪਰਮਿਟ ਪਿੱਛੋਂ ਪੈ ਰਹੇ ਜੀ, ਪਰਮਿਟ ਪਾਸਿੰਗਾਂ ਗੱਡੀਆਂ ਦੇ ਜੋ ਵੀ ਡਾਕੂਮੈਂਟ ਹੈ, ਚਾਹੇ ਉਹ ਕੋਈ ਟੈਕਸ ਹੈ ਜਾਂ ਕੁਛ ਹੈ, ਬਿਲਕੁਲ ਕੰਮ ਨਹੀਂ ਹੋ ਰਿਹਾ, ਜ਼ੀਰੋ ਕੰਮ ਹੈ। ਸਾਡੀਆਂ ਗੱਡੀਆਂ 6-6 ਮਹੀਨੇ ਤੋਂ, 4-4 ਮਹੀਨੇ ਤੋਂ, 3-3 ਮਹੀਨੇ ਤੋਂ ਘਰੇ ਖੜੀਆਂ। ਬਿਲਕੁਲ ਜਿਹੜਾ ਸਾਡਾ ਕੰਮ ਹੈ ਟਰਾਂਸਪੋਰਟ ਦਫ਼ਤਰ ਆ, ਚਾਹੇ ਉਹ ਮੋਹਾਲੀ ਦਾ ਚਾਹੇ ਇੱਥਾ ਕਹਿ ਲਓ, ਸਭ ਤੋਂ ਬੜੀ ਤਾਂ ਇੱਕ ਗੱਲ ਹੈ ਕਨਫਿਊਜ਼ਨ ਜਿਹੜੀ ਇਹਨਾਂ ਨੂੰ ਦੂਰ ਕਰਨੀ ਚਾਹੀਦੀ। ਇਹਨਾਂ ਨੂੰ ਕੋਈ ਬੰਦੇ ਬਿਠਾਲ ਕੇ ਸਾਨੂੰ ਹੁਣ ਵੀ ਇਹ ਇੱਥੇ ਜਦੋਂ ਬੰਦਾ ਪੁੱਜਦਾ, ਮਰ ਕੇ ਪੁੱਜਦਾ 40 ਕਿਲੋਮੀਟਰ ਆ ਕੇ, ਉਹਨੂੰ ਕਿਸੇ ਨੇ ਕਿਹਾ ਪੁੱਛਣਾ, ਉਹਨੂੰ ਚੱਕ ਕੇ ਮੋਹਾਲੀ ਤੋਰ ਦਿੰਦੇ। ਮੋਹਾਲੀ ਜਾ ਕੇ ਅਗਲਾ ਮਰਕਾ ਪੁੱਜਦਾ, ਉੱਥੇ ਦੇ ਬਾਅਦ ਅਗਰ ਰੋਪੜ ਤੋਰ ਦਿੰਦੇ। ਕੋਈ ਵੀ ਕੰਮ ਇਹਨਾਂ ਦੇ ਮੈਨੂੰ ਲੱਗਦਾ ਬਸ ਦੀ ਗੱਲ ਨਹੀਂ ਹੈਗੀ, ਨਾ ਇਹਨਾਂ ਨੂੰ ਕੋਈ ਗੱਲ ਦਾ ਪਤਾ, ਨਾ ਕੋਈ ਕੰਮ ਕਰ ਕੇ ਰਾਜੀ ਹੈ। ਠੀਕ ਹੈ ਕਿ ਰੋਡਾਂ ਤੱਕ ਇਹਨਾਂ ਨੂੰ ਸਕੂਟਰ ਮੋਟਰਸਾਈਕਲਾਂ ਦੇ ਚਲਾਣਾ ਤੇ ਇਲਾਵਾ ਜਾਂ ਹੋਰ ਇਹ ਗੱਲਾਂ ਤੇ ਬਿਲਕੁਲ ਕੋਈ ਇਹੋ ਜਿਹਾ ਜਿਹੜਾ ਕਾਗਜ਼ੀ ਕਾਰਵਾਈ ਕਰਦੇ ਆ, ਉਹ ਬਿਲਕੁਲ ਇੱਥੇ ਜ਼ੀਰੋ ਆ। ਇਹਨੂੰ ਮੇਰੇ ਹਿਸਾਬ ਦੇ ਨਾਲ ਚਿੱਟੇ ਹਾਥੀ ਨੂੰ ਇੱਥੇ ਬੰਦ ਕਰਕੇ ਸਾਡੀਆਂ ਜਿਹੜੀਆਂ ਗੱਡੀਆਂ ਏ, ਅਸੀਂ ਆਪਣੇ ਆਪਣੇ ਮੇਰੇ ਹਿਸਾਬ ਦੇ ਨਾਲ ਅੱਗ ਲਾ ਕੇ ਇਹਨਾਂ ਨੂੰ ਫੂਕ ਦਈਏ।
ਇਹ ਮੇਰਾ ਜੀ ਐਨਪੀ ਪਰਮਿਟ ਹੈ ਜੀ।
ਲਿਆ ਯਾਰ ਕਿੱਥੇ ਅੱਗੇ ਨੂੰ ਅੱਗੇ ਨੂੰ
ਇਹ ਨਵੰਬਰ 22 ਦਾ ਮੁੱਕਿਆ ਵਾ ਜੀ, 22 ਤਰੀਕ ਨਵੰਬਰ ਮਹੀਨਾ 2024 ਦਾ, 24 ਦਾ, ਹਾਂਜੀ।
ਜਿਹਦੇ ਕਾਗਜ਼ਾਂ ਦਾ ਕੰਮ ਲਿਆ 24 ਦਾ।
ਤੇ ਮੈਨੂੰ ਮੋਹਾਲੀ ਕਿੰਨੇ ਗੇੜੇ ਲਾ ਲਏ, ਮੇਰੇ ਕੋਲ ਵੀਡੀਓ ਵੀ ਹੈਗੀ ਆ ਉੱਥੇ ਦੀ ਬਣਾਈ ਵੀ ਆ ਮੈਂ ਜਦੋਂ ਮੈਂ ਜਾਂਦਾ ਉੱਥੇ ਜੀ।
ਆ ਜਾ ਕੇ।
ਬਸ ਉਹ ਇਹੀ ਕਹਿੰਦੇ ਤੁਹਾਡਾ ਆਹ ਪਰਮਿਟ ਇੱਕ ਨਾ ਆਹ ਪਰਮਿਟ ਹੈ ਜੀ ਮੁੱਕਿਆ ਵਾ 2000 ਜਨਵਰੀ 2024 ਦਾ, ਨਵੰਬਰ 'ਚ ਮੈਂ ਭਰਾਇਆ ਜੀ। ਤੇ ਇਹਦੀ ਫੀਸ ਵੀ ਉਹ ਨਾਲ ਕੱਟਦੇ ਜੀ ਆਪ ਕੋ 1170 ਰੁਪਈਏ, ਜਦ ਕਿ ਮੈਂ ਫੀਸ ਕਟਾਈ ਵੀ ਹੈ। ਜਿਹੜਾ ਮੈਨੂੰ ਉਹਨੇ ਲਾਸਟ ਜਵਾਬ ਹੁਣ ਦਿੱਤਾ, ਕਹਿੰਦੇ ਤੁਸੀਂ ਇਹ ਪਰਮਿਟ ਦੀ ਲੇਟ ਫੀਸ ਭਰਾਓ। ਮੈਂ ਕਿਹਾ ਲੇਟ ਫੀਸ ਕਾਹਦੇ ਜੀ, ਮੈਂ ਤਾਂ ਭਰਾਇਆ ਵਾ ਇਹ। ਕਹਿੰਦੇ ਪਹਿਲੀਆਂ ਗੱਲਾਂ ਛੱਡੋ, ਤੁਸੀਂ ਹੁਣ ਤਾਂ ਦੇਖੋ ਵੀ ਇਹਦੀ ਲੇਟ ਫੀਸ ਜਮ੍ਹਾਂ ਕਰਾਓ, ਫਿਰ ਉਹਦੇ ਬਾਅਦ ਇਹਨੂੰ ਭਰਾਓ, ਉਹਦੇ ਬਾਅਦ ਤੁਹਾਡਾ ਐਨਪੀ ਪਰਮਿਟ ਭਰਾਉਂਗਾ ਜੀ। ਜਦ ਮੈਂ ਪਹਿਲਾਂ ਫੀਸ ਜੀ, ਉਹ ਕੰਮ ਉਹਨਾਂ ਨੇ ਕੀਤਾ ਨਹੀਂ।
ਜਿਹੜੀ ਲੇਟ ਫੀਸ ਆ ਤੁਹਾਡੇ ਪਰ ਪਈ ਹੈ।
ਮੇਰੇ ਕੋਲ ਫੀਸ ਦੀ ਰਸੀਦ ਵੀ ਹੈਗੀ ਹੈ ਪਿਛਲੇ ਸਾਲ ਦੀ, ਜਦ ਕਿ 5 ਸਾਲ 'ਚ ਇੱਕ ਵਾਰ ਬਣਦਾ ਜੀ ਇਹ, ਲੇਕਿਨ ਹਰ ਸਾਲ ਇਹਦੀ ਫੀਸ ਲੈਂਦੇ ਹੋ 1170 ਰੁਪਏ।
ਪੈ ਗਿਆ ਕਿਉਂ?
ਮਸਲਾ ਸਾਡਾ ਲਾਇਸੈਂਸ ਇੱਥੇ ਦਾ ਹੀ ਬਣਨਾ ਚਾਹੀਦਾ ਤਾਂ ਅਸੀਂ ਇੱਥੇ ਦੇ ਵਸਨੀਕ ਹੈ ਰੋਪੜ ਦੇ, ਤੇ ਸਾਨੂੰ ਮਜਬੂਰੀ 'ਚ ਇੱਥੇ ਨਹੀਂ ਬਣਿਆ, ਅਸੀਂ ਗੱਡੀ ਨਹੀਂ ਕਿਤੇ ਚਲਾ ਸਕਦੇ ਉਧਰ ਹੀ ਬਿਨਾਂ ਲਾਇਸੈਂਸ ਤੋਂ, ਅਸੀਂ ਜਾ ਕੇ ਉਧਰ ਟਰਾਂਸਫਰ ਕਰਕੇ ਜਦੇ ਬਣਾ ਲਿਆ। ਠੀਕ ਹੈ ਜੀ, ਨਾਲਾਗੜ੍ਹ। ਤੇ ਮੈਂ ਮਾਲਕ ਵੀ ਵੈਸੇ, ਟਰੱਕ ਵੀ ਹੈ ਮੇਰਾ 23 ਤੋਂ ਲੈ ਕੇ ਟਰੱਕ ਹੁਣ ਵੀ ਘਰੇ ਖੜਾ ਮੇਰੇ।
ਭਾਜੀ, ਨਾਲਾਗੜ੍ਹ ਦਾ ਕਿੱਦਾਂ?
ਕੋਸ਼ਿਸ਼ ਹੀ ਕਰਨੀ ਛੱਡਤੀ। ਮੇਰੀ ਗੱਡੀ PB 12 M 8691 ਕਿਸੇ ਵਜ੍ਹਾ ਕਰਕੇ ਬਲੈਕ ਲਿਸਟ ਹੋਈ ਹੈ ਉਰੇ ਗੱਡੀ। ਮੈਂ ਕਈ ਵਾਰੀ ਆ ਲਿਆ, ਗੇੜੇ ਮਾਰ ਲਏ, ਕੋਈ ਕਲੀਅਰ ਜਵਾਬ ਨਹੀਂ ਆਇਆ। ਮੈਂ ਕਿਹਾ ਇਹ ਤਾਂ ਮੱਥਾ ਮਾਰੀ ਕਰਨ ਵਾਲਾ ਕੰਮ ਹੈ। ਮੈਂ ਹੋਰ ਹੀ ਸਿਸਟਮ ਸ਼ੁਰੂ ਕਰ ਲਿਆ, ਆਪਣੇ ਹੋਰ ਕੰਮਾਂ ਵੱਲ ਧਿਆਨ ਦੇਣਾ ਸ਼ੁਰੂ ਕਰਤਾ, ਗੱਡੀ ਨੂੰ ਸਾਈਡ ਤੇ ਜਿੰਦਾ ਲਾਤਾ। PB 12M 8691, ਉਹਦੇ ਤੇ ਬਕਾਇਦਾ ਇਹਨਾਂ ਦਾ ਐਡਰੈਸ ਵੀ ਆਂਦਾ ਵੀ ਕੋਈ ਚਲਾਨ ਚਲੂਨ ਕਿਆ ਕੀਤਾ ਕਿਤੇ ਹੋਰ ਕੰਟਰੀ 'ਚ। ਮੇਰਾ ਮਤਲਬ ਕਲੀਅਰ ਨਹੀਂ ਹੋ ਰਹੀ ਮੇਰੀ ਗੱਡੀ।
ਛੇ ਚੱਕੀ ਗੱਡੀ, ਛੇ ਚੱਕੀ ਦਾ ਕਿੰਨਾ ਕੁ ਨੁਕਸਾਨ ਹੈ ਜੇਕਰ ਦੇਖਿਆ ਜਾਵੇ ਇੱਕ ਆਮ ਗੱਡੀ ਵਾਲੇ ਦਾ?
ਤੁਸੀਂ ਲਾ ਲਓ ਜਿਹੜਾ 30 35,000 ਰੁਪਏ 40 ਸਾਨੂੰ ਬਣਾਉਂਦੇ ਮਹੀਨੇ ਦਾ, ਉਹ ਸਾਡਾ ਨਹੀਂ ਬਣ ਰਿਹਾ ਹਨਾ ਜੀ।
ਖਰਚੇ ਕੱਢ ਕੇ ਇੰਨਾ ਕੁ ਤਾਂ ਬੰਦਾ ਘਰ ਦਾ ਖਰਚਾ ਚਲਾਉਂਦਾ ਹੀ ਹੈ।
ਬਿਨਾਂ ਲਾਇਸੈਂਸ ਤੇ ਵੀ ਨਹੀਂ ਗੱਡੀ ਚਲਾ ਸਕਦੇ।
Jagbani ਟੀਵੀ ਲਈ ਮੈਂ ਹਰੀਸ਼ ਬਟਲਾ, ਰੂਪਨਗਰ, ਪੰਜਾਬ।